ਜੇਠ ਮਹੀਨੇ ਦੀ ਅਪਰਾ ਇਕਾਦਸ਼ੀ ਵਾਲੇ ਦਿਨ ਮਾਤਾ ਭੱਦਰਕਾਲੀ ਦਾ ਸਲਾਨਾ ਮੇਲਾ ਲੱਗਦਾ ਹੈ। ਇਸ ਮੇਲੇ ਵਿੱਚ ਹਜ਼ਾਰਾਂ ਹੀ ਨਹੀਂ, ਲੱਖਾਂ ਦੀ ਗਿਣਤੀ ਵਿੱਚ ਭਗਤ ਜਨ ਹਾਜ਼ਰੀਆਂ ਭਰਨ ਵਾਸਤੇ ਪਹੁੰਚਦੇ ਨੇ, ਕਿਉਂਕਿ ਇਸ ਮੰਦਿਰ ਦਾ ਪ੍ਰਾਚੀਨ ਅਤੇ ਵਿਲੱਖਣ ਇਤਿਹਾਸ ਹੈ, ਕਿਉਂਕਿ ਇਹ ਮੰਦਿਰ ਪੰਦਰਾਂ ਸੌ ਸਾਲ ਜਿਹੜਾ ਪ੍ਰਾਚੀਨ ਮੰਦਿਰ ਹੈ ਔਰ ਇੱਥੇ ਮੰਗੀ ਹਰ ਮਨੋਕਾਮਨਾ ਮਹਾਰਾਣੀ ਜ਼ਰੂਰ ਪੂਰੀ ਕਰਦੀ ਹੈ। ਸਿਰਫ ਲੋੜ ਹੈ ਸ਼ਰਧਾ ਅਤੇ ਵਿਸ਼ਵਾਸ ਲੈ ਕੇ ਆਉਣ ਦੀ। ਤੇ ਇਸ ਦਰ ਤੇ ਬਹੁਤ ਸਾਰਾ ਪ੍ਰਸਾਦ, ਨਾਰੀਅਲ ਤੇ ਹੋਰ ਚੁੰਦੜੀਆਂ, ਚੂੜੀਆਂ ਤੇ ਹੋਰ ਬਹੁਤ ਸਾਰਾ ਪ੍ਰਸਾਦ ਚੜ੍ਹਦਾ ਹੈ। ਤੇ ਮੇਰੇ ਨਾਲ ਮਹੰਤ ਨੇ, ਗੱਲਬਾਤ ਕਰ ਰਹੇ ਆ। ਸੁਸ਼ੀਲ ਜੀ, ਕੀ ਕਹਿਣਾ ਹੈ?
ਸੇ ਸੇ ਸੇਵਾਦਾਰ ਸੁਸ਼ੀਲ ਸੇਵਾਦਾਰ।
ਸੇਵਾਦਾਰ ਸੁਸ਼ੀਲ ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ। ਸੁਸ਼ੀਲ ਜੀ, ਕੀ ਇਤਿਹਾਸ ਹੈ ਮੰਦਿਰ ਦਾ?
ਮਾਂ ਭਗਵਤੀ ਦੀ ਕਿਰਪਾ ਦੇ ਨਾਲ ਅੱਜ ਅਪਰਾ ਇਕਾਦਸ਼ੀ ਦੇ ਦਿਨ ਹਰ ਸਾਲ ਦੀ ਤਰ੍ਹਾਂ ਮਾਂ ਭਗਵਤੀ ਦਾ ਇਹ ਸੁੰਦਰ ਪਾਵਨ ਮੇਲਾ ਮਨਾਇਆ ਜਾਂਦਾ ਹੈ ਔਰ ਸੰਗਤ ਦੇ ਮਨ ਵਿੱਚ ਇੱਕ ਉਮੀਦ ਰਹਿੰਦੀ ਹੈ, ਕਦ ਮੇਰੀ ਮਹਾਰਾਣੀ ਦਾ ਮੇਲਾ ਆਵੇ ਔਰ ਕਦ ਮਹਾਰਾਣੀ ਦਾ ਦਰਸ਼ਨ ਕਰਕੇ ਆਈਏ, ਜਿਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਤੇਰਾ ਦਰਸ਼ਨ ਮਿਲ ਜਾਏ ਮਿਟ ਜਾਵਨ ਤਾਂਘਾਂ ਮੇਰੀਆਂ, ਇੱਕੋ ਗੱਲ ਹੈ ਮਾਤਾ ਰਾਣੀ ਮੇਰੀ, ਬਾਕੀ ਸਾਰੀਆਂ ਗੱਲਾਂ ਤੇਰੀਆਂ।
ਜੀ।
ਬੋਲ ਸੱਚੇ ਦਰਬਾਰ ਕੀ ਜੈ।
ਕਹਿੰਦੇ ਇਹ ਉਹ ਦਰ ਹੈ ਜਿੱਥੇ ਜੋ ਮੰਗ ਲਓ ਉਹ ਪੂਰਾ ਹੁੰਦਾ, ਸਿਰਫ ਸ਼ਰਧਾ ਤੇ ਵਿਸ਼ਵਾਸ ਦੀ ਲੋੜ ਹੈ।
ਕਹਿੰਦੇ ਸ਼ਰਧਾ ਦੀ ਗੱਲ ਸਾਰੀ ਜਿਹੜਾ ਤੇਰੀਆਂ ਦਹਿਲੀਜ਼ਾਂ ਤੇ ਆਵੇ। ਇੱਥੇ ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ, ਮਿਲਦਾ ਉਹਨਾਂ ਨੂੰ ਮੈਂ ਜਿਹੜੇ ਸੇਵਾਦਾਰ ਹਾਜ਼ਰੀ ਬੰਦੇ ਨੇ, ਸੇਵਾਦਾਰ ਬਣ ਕੇ।
ਤੇ ਕਿੰਨੇ ਦਿਨ ਮੇਲਾ ਚੱਲਦਾ ਜੀ ਇਹ?
ਇਹ ਭਗਵਤੀ ਦੀ ਕਿਰਪਾ ਨਾਲ ਲਗਭਗ ਅਜੇ ਪੰਦਰਾਂ ਦਿਨ ਮੇਲਾ ਚੱਲੇਗਾ।
ਤੇ ਭਗਵਤੀ ਮਾਤਾ ਨੂੰ ਕਿਹੜੀ ਕਿਹੜੀ ਭੇਟਾ ਚੜਾਉਂਦੇ ਨੇ ਲੋਕ?
ਮਾਂ ਭਗਵਤੀ ਦੀ ਕਿਰਪਾ ਦੇ ਨਾਲ ਇੱਥੇ ਨਾਰੀਅਲ ਪੇਟਾ, ਪੁਸ਼ਪ, ਪਾਨ, ਪਤਾਸੇ, ਲੌਂਗ, ਇਲਾਚੀ, ਸੁਪਾਰੀਆਂ, ਅ, ਬੱਕਰਾ ਚੜ੍ਹਦਾ ਹੈ, ਸ਼ਰਾਬ ਦਾ ਭੋਗ ਲੱਗਦਾ ਹੈ ਔਰ ਮੁਰਗਾ ਵੀ ਚੜ੍ਹਦਾ ਹੈ।
ਇਸ ਮੰਦਿਰ ਦੀ ਖਾਸੀਅਤ ਇਹ ਇੱਕ ਪਾਸੇ ਵਿਰਾਟ ਰੂਪ ਹੈ ਮਹਾਰਾਣੀ ਦਾ, ਦੂਜੇ ਪਾਸੇ ਸ਼ਾਂਤ ਰੂਪ ਹੈ।
ਜਿਹੜਾ ਕਿ ਭਗਵਤੀ ਦਾ ਪੁਰਾਤਨ ਪ੍ਰਾਚੀਨ ਮੰਦਿਰ ਹੈ, ਉਹ ਬੈਕ ਸਾਈਡ ਹੈ, ਜਿਸ ਨੂੰ ਮਾਂ ਭੱਦਰਕਾਲੀ ਦੇ ਨਾਮ ਤੋਂ ਸੰਬੋਧਨ ਕੀਤਾ ਜਾਂਦਾ ਹੈ ਔਰ ਉਧਰ ਸਿਰਫ ਵੈਸ਼ਨੋ ਭੋਗ ਹੀ ਲੱਗਦੇ ਨੇ। ਇੱਧਰ ਮਹਾਕਾਲੀ ਦਾ ਸੁੰਦਰ ਪਾਵਨ ਸਰੂਪ ਹੈ, ਇੱਧਰ ਮਾਂ ਭਗਵਤੀ ਨੂੰ, ਕਾਲਕਾ ਨੂੰ ਸ਼ਰਾਬ ਦਾ ਭੋਗ ਲੱਗਦਾ ਹੈ। ਜੈ ਸ਼੍ਰੀ ਮਾਂ।
ਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਭਗਤ ਜਨ ਪਹੁੰਚਦੇ ਨੇ ਇੱਥੇ?
ਭਗਵਤੀ ਦੀ ਕਿਰਪਾ ਦੇ ਨਾਲ ਮੰਦਿਰ ਪ੍ਰਸ਼ਾਸਨ ਦੀ ਤਰਫੋਂ ਕਈ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ, ਕਈ ਤਰ੍ਹਾਂ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ ਔਰ ਇੱਥੋਂ ਤੱਕ ਕਿ ਐਤਕੀ ਗਰਮੀ ਦਾ ਮੌਸਮ ਦੇਖਦੇ ਹੋਏ ਵਾਟਰ ਕੂਲਰ ਵੀ ਲਗਾਏ ਗਏ ਨੇ।
ਜੈ ਮਾਤਾ ਦੀ।
ਜੈ ਮਾਈ।
ਤਾਂ ਬਿਲਕੁਲ ਜੀ, ਜਿੰਨਾ ਵੱਡਾ ਮੇਲਾ ਓਨੇ ਵੱਡੇ ਇੰਤਜ਼ਾਮ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਜਿਸ ਨੂੰ ਧਿਆਨ 'ਚ ਰੱਖਦੇ ਹੋਇਆਂ ਮੰਦਿਰ ਕਮੇਟੀ ਵੱਲੋਂ ਸਾਰੇ ਪ੍ਰਬੰਧ ਜਿਹੜੇ ਕਿ ਉਹ ਕੀਤੇ ਗਏ ਨੇ, ਭਾਵੇਂ ਉਹ ਲੰਗਰ ਦੇ ਪ੍ਰਬੰਧ ਹੋਣ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਔਰ ਪਾਣੀ ਦਾ ਪ੍ਰਬੰਧ ਜਿਹੜਾ ਕਿ ਉਹ ਸੰਗਤਾਂ ਵਾਸਤੇ ਕੀਤਾ ਗਿਆ, ਕਿਉਂਕਿ ਇੱਕ ਇਤਿਹਾਸਿਕ ਮੇਲਾ ਲੱਗਦਾ ਹਰ ਸਾਲ, ਜਿੱਥੇ ਕਿ ਹਜ਼ਾਰਾਂ ਲੱਖਾਂ ਭਗਤ ਜਨ ਮਹਾਮਾਈ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚਦੇ ਨੇ। ਤਾਂ ਭਗਤਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਦੇਖੋ, ਇਹ ਬਹੁਤ ਵੱਡਾ ਸਿੱਧ ਪੀਠ ਹੈ।
ਔਰ ਇਹਦੀ ਮਹੱਤਤਾ ਅਜੇ ਤੱਕ ਤੇ ਜੋ ਅਸੀਂ ਆਪਣੀ ਲਾਈਫ 'ਚ ਸੁਣੀ ਹੈ, ਉਹ ਇਹੀ ਹੈ ਕਿ ਜੋ ਇੱਥੋਂ ਕਿਸੇ ਨੇ ਇੱਛਾ ਕੀਤੀ ਹੈ, ਉਹਨੂੰ ਫਲ ਪ੍ਰਾਪਤ ਹੋਇਆ। ਤੋ ਅਸੀਂ ਪਰੰਪਰਾਗਤ ਇੱਕ ਬਚਪਨ ਤੋਂ ਜੋ ਸਾਡੇ ਵੱ- ਵੱਡਿਆਂ ਵੱਲੋਂ, ਬਜ਼ੁਰਗਾਂ ਵੱਲੋਂ ਇੱਥੇ ਮਨਾਇਆ ਮੰਨਿਆ ਜਾ ਰਿਹਾ, ਉਹਨੂੰ ਹੀ ਅਸੀਂ ਅੱਗੇ ਆਪਣੀ ਜਿੰਨੀ ਪਰੰਪਰਾ ਨੂੰ ਅੱਗੇ ਤੋਰਨ ਦੀ ਕੋਸ਼ਿਸ਼ ਕਰਨੇ ਆ ਔਰ ਦਾਤੀ ਦੀ ਅਪਾਰ ਕਿਰਪਾ ਪ੍ਰਾਪਤ ਕੀਤੀ ਹੈ। ਜੀਵਨ 'ਚ ਬਹੁਤ ਖੁਸ਼ੀਆਂ ਮਿਲੀਆਂ ਔਰ ਜੋ ਇੱਛਾ ਚਾਹੀ ਹੈ, ਉਹ ਮਿਲੀ ਹੈ। ਇਸ ਹਰ ਸਾਲ ਕੋਸ਼ਿਸ਼ ਕਰਨੇ ਆ ਕਿ ਇੱਥੇ ਲੰਗਰ ਲਾਇਆ ਜਾਵੇ ਆਪਣੀ ਦੁ- ਉੱਥੇ ਅ, ਦੁਕਾਨ ਤੇ, ਔਰ ਇੱਥੇ ਅਸੀਂ ਮੱਥਾ ਟੇਕਣ ਆਏ ਆ, ਪ੍ਰਸ਼ਾਦ ਲੈ ਕੇ ਉਹ ਟੇਕ ਕੇ ਜਾ ਰਹੇ ਹਾਂ।
ਬਹੁਤ ਵੱਡਾ ਨਾਂ ਹੈ ਜੀ। ਇੱਕ ਬ- ਬੜੇ ਇੱਕ ਸਿੱਧ ਪੀਠਾਂ ਦੇ ਵਿੱਚੋਂ ਸਿੱਧ ਪੀਠ ਗਿਣੇ ਗਏ ਨੇ। ਅਸ- ਅੱਜ ਤੱਕ ਜਿਸ ਨੇ ਵੀ ਆਪਣੀ ਮਨੋਕਾਮਨਾ ਇੱਥੇ ਰੱਖੀ ਆ, ਉਹਦੀ ਉਹ ਮਨੋਕਾਮਨਾ ਪੂਰੀ ਆ। ਅਸੀਂ ਉਸੇ ਵਿਸ਼ਵਾਸ ਦੇ ਨਾਲ ਇੱਥੇ ਤੁਰੇ ਆਉਂਦੇ ਆ। ਸਾਡੇ ਮਾਤਾ ਪਿਤਾ ਵੀ ਕਹਿੰਦੇ ਸੀਗੇ ਉੱਥੇ ਜਾਇਆ ਕਰੋ, ਤੇ ਅਸੀਂ ਉੱਥੇ ਉਸ ਹਿਸਾਬ ਨਾਲ ਤੁਰੇ ਰਹਿੰਦੇ ਹਾਂ।
ਸਭ ਸੰਗਤਾਂ ਦੀ ਆਈਆਂ ਨੂੰ ਅੱਜ ਦੇ ਮੇਲੇ ਦੇ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ। ਮਾਂ ਭੱਦਰਕਾਲੀ ਦੇ ਮੇਲੇ ਦੇ ਸ਼੍ਰੀ ਵਾ- ਸ਼੍ਰੀ ਵਾਸਤਵ ਪਰਿਵਾਰ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਦੀ ਜੋ ਜ- ਆਪਣਾ ਸੇਵਾ ਹੈ, ਸਾਡੇ ਲਾਲੀ ਪ੍ਰਧਾਨ ਜੀ ਅ, ਅ, ਆਪਣਾ ਲਾਲੀ ਪ੍ਰਧਾਨ ਜੀ ਕਰ ਰਹੇ ਹੈ। ਇਹਨਾਂ ਸਭ ਦੇ ਸੰਯੋਗ ਦੇ ਨਾਲ ਔਰ ਮਾਤਾ ਰਾਣੀ ਸਭ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਜੈ ਮਾਤਾ ਦੀ।
ਮੰਦਿਰ ਦਾ ਇਤਿਹਾਸ ਕੀ ਹੈ ਜੀ?
ਮੰਦਰ ਦਾ ਇਤਿਹਾਸ ਇਹ ਹੈ ਕਿ ਮੈਂ ਤੇ ਮੈਨੂੰ ਇੰਨੀ ਜਾਣਕਾਰੀ ਨਹੀਂ, ਫੇਰ ਵੀ ਮੈਂ ਮੇਰੀ ਉਮਰ ਸੰਤਾਲੀ ਸਾਲ ਹੋ ਗਈ ਹੈ, ਮੈਂ ਬਚਪਨ ਤੋਂ ਹੀ ਇਹ ਮੇਲਾ ਵੇਖਦਾ ਆ ਰਿਹਾ। ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਲੋਕਾਂ ਨੂੰ ਤੁਹਾਡੇ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਤੁਹਾਨੂੰ ਮੇਲੇ ਦੀ ਬਹੁਤ ਬਹੁਤ ਵਧਾਈ ਹੋਵੇ। ਮਹਾਰਾਣੀ ਦੇ ਇਸ ਮੇਲੇ ਤੇ ਆ ਕੇ ਆਪਣੇ ਦੁੱਖ ਸੁੱਖ ਸਾਂਝੇ ਕਰੋ। ਮਹਾਰਾਣੀ ਇੱਥੇ ਬਹਿ ਕੇ ਸਾਰਿਆਂ ਦੀ ਕੋਲ ਬਹਿ ਕੇ ਸੁਣਦੀ ਆ ਤੇ ਜਿਹਨੂੰ ਵੀ ਜਿ- ਜਿਹੜੀ ਚੀਜ਼ ਦੀ ਲੋੜ ਹੈ, ਉਸ ਨੂੰ ਦਿੰਦੀ ਆ।
ਸਭ ਕੁਝ ਮਿਲਦਾ।
ਹਾਂ, ਝੋਲੀਆਂ ਭਰਦੀ ਆ। ਸਾਚੇ ਦਰਬਾਰ ਕੀ ਜੈ।
ਮਾਤਾ ਰਾਣੀ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ, ਸਭ ਦੇ ਹਰ ਸਾਲ ਸਾਰੇ ਖੁਸ਼ੀ ਖੁਸ਼ੀ ਏਦਾਂ ਹੀ ਆਉਂਦੇ ਰਹਿਣ।
ਕਿੱਥੋਂ ਆਏ ਹੋ?
ਅਸੀਂ ਲੋਕਲ ਹੀ ਆਏ ਹਾਂ ਜੀ।
ਲੋਕਲ ਹੀ ਆਏ ਹੋ?
ਹਾਂਜੀ।
ਹਰ ਸਾਲ ਇੱਥੇ ਮਹਾਰਾਣੀ ਦਾ ਮੇਲਾ ਲੱਗਦਾ, ਉਹ ਹਰ ਸਾਲ ਆਉਂਦੇ ਹੋ?
ਹਾਂਜੀ ਹਾਂਜੀ, ਹਰ ਸਾਲ ਆਉਂਦੇ ਆ।
ਇਹ ਕਹਿੰਦੇ ਇਹ ਉਹ ਦਰ ਹੈ ਜਿੱਥੇ ਹਰ ਚੀਜ਼ ਮੰਗੋ
ਹਾਂਜੀ, ਪੂਰੀ ਹੋ ਜਾਂਦੀ ਹੈ। ਹਾਂਜੀ ਜੀ।
ਜੈ ਦੇ ਜੈ ਮਾਤਾ ਦੀ।
ਜੈ ਮਾਤਾ।
ਤੇ ਮਾਤਾ ਤੋਂ ਅਸੀਂ ਆਏ ਹਾਂ ਹੱਥ ਜੋੜਨ, ਬੇਨਤੀ ਕਰਨ, ਸਭ ਦੀਆਂ ਆਸ਼ਾ ਪੂਰੀਆਂ ਕਰਦੀ ਹੈ ਮਾਂ ਮਾਈ। ਬਚੜਿਆਂ ਨੂੰ ਬਚੜੇ ਦਿੰਦੀ ਹੈ, ਧੰਨਾਂ ਨੂੰ ਧੰਨ ਦਿੰਦੀ ਹੈ। ਮੈਂ ਤੇ ਬਹੁਤ ਮਾਤਾ ਨੂੰ ਚਾਹੁੰਦੀ ਹਾਂ।
ਜੈ ਮਾਤਾ।
ਜੈ ਮਾਤਾ ਦੀ।
कुछ नहीं, माता के दर्शन, माता सबको देखती है, करते हैं।
ਅੰਮ੍ਰਿਤਸਰੋਂ।
ਪਹਿਲੀ ਵਾਰ ਆਏ ਜਾਂ ਪਹਿਲੇ ਵੀ ਕਦੀ ਆਏ?
ਪਹਿਲੇ ਵੀ ਆਏ ਆ।
ਇਸ ਮੰਦਿਰ ਦੀ ਕਿੰਨੀ ਕੁ ਮਾਨਤਾ ਹੈ?
ਬਹੁਤ ਮਾਨਤਾ ਹੈਗੀ ਹੈ। ਮਾਤਾ ਰਾਣੀ ਸਾਰੀ ਮਨ- ਸਾਰਿਆਂ ਦੀ ਮਨੋਕਾਮਨਾ ਪੂਰ ਕਰਦੀ ਹੈ।
ਇਹ ਅੱਛਾ ਮੰਦਰ ਹੈਗਾ। ਇੱਥੇ ਸਾਰੇ ਮਾਰਿਆਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਬੁੱਢਾ ਵੀ ਆਵੇ, ਜਵਾਨ ਵੀ ਆਵੇ, ਸਾਰਿਆਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਸ ਮੰਦਰ ਦੀ ਬੜੀ ਸਿਫਤਾਂ ਹੈਗੀ, ਜਿਹੜਾ ਆਂਦਾ ਝੋਲੀਆਂ ਭਰ ਕੇ ਲੈ ਕੇ ਜਾਂਦਾ।
ਜੈ ਮਾਤਾ।
ਜੈ ਮਾਤਾ।
ਆਵਾਂਗੇ ਹਰ ਸਾਲ ਮਈਆ ਜੀ ਤੇਰੇ।
ਆਵਾਂਗੇ।
ਉਹ ਦੂਰੋਂ ਦੂਰੋਂ ਸੰਗਤਾਂ ਆਈਆਂ, ਦੂਰੋਂ ਦੂਰੋਂ ਦਰ ਮਈਆ ਤੇ ਸੰਗਤਾਂ ਆਈਆਂ,
ਸੰਗਤਾਂ ਆਈਆਂ, ਦਰ ਮਈਆ ਤੇ ਸੰਗਤਾਂ ਆਈਆਂ।
ਪੂਰੇ ਕੀਤੇ ਸਵਾਲ ਮਈਆ ਜੀ ਤੇਰੇ ਆਵਾਂਗੇ, ਆਵਾਂਗੇ,
ਆਵਾਂਗੇ ਹਰ ਸਾਲ ਮਈਆ ਜੀ ਤੇਰੇ ਆਵਾਂਗੇ।
ਓਏ ਆਵਾਂਗੇ, ਆਵਾਂਗੇ ਹਰ ਸਾਲ ਮਈਆ ਜੀ ਤੇਰੇ ਆਵਾਂਗੇ, ਆਵਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।